ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹੋਏ ਹਾਂ ਚੀਮਾ ਮੰਡੀ, ਕਿਉਂਕਿ ਜੇ ਗੱਲਬਾਤ ਕਰ ਲਈਏ ਪੰਜਾਬੀ ਦਾ ਮਸ਼ਹੂਰ ਸਿੰਗਰ ਵੀ ਹੈ ਇਸ ਪਿੰਡ ਦਾ ਹਰਫ ਚੀਮਾ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਮੇਨ ਜਿਹੜਾ ਕੰਮ ਆ ਵਪਾਰ ਦਾ ਬਾਈ ਹੋਰਾਂ ਦਾ ਹੈਗਾ ਸੱਜਣੋ ਜਰਸੀ ਤੇ। ਸੱਤ ਨਗ ਦਿਖਾਵਾਂਗੇ, ਚਾਰ ਛੋਟੀਆਂ ਬੱਛੀਆਂ ਦਿਖਾਵਾਂਗੇ ਤੇ ਇੱਕ ਜਿਹੜੀ ਆਹ ਬੱਛੀ ਦਿਖਾਵਾਂਗੇ ਟੌਪ ਕੁਆਲਿਟੀ ਦੀ, ਇਹ ਹੈਗੀ ਆ ਗੱਬਣ ਚੈੱਕ ਪਾਸ ਤੇ ਆਹ ਤਾਜੀ ਸੂਈ ਆ, ਦੁੱਧ 11-12 ਕਿਲੋ ਰੈਡੀ ਦਾ। ਤੇ ਉਹ ਬੱਛੀ ਖੀਰੀ ਸੂਈ ਹੋਈ ਆ, ਕੱਦ ਵਿੱਡ ਹੈਗਾ ਉਹਦਾ HF ਜਿੱਡਾ ਤੇ ਨਾਲ ਉਹਦੇ ਆ ਬੱਛੀ ਆ ਇਧਰਲੇ ਬੰਨੇ, ਬਿਲਕੁਲ ਟੌਪਰ ਕੁਆਲਿਟੀ ਕਬੂਲਟੀ ਫੁੱਲ ਟੌਪ ਆ। ਤੇ ਬਾਕੀ ਅੱਜ ਬਾਈ ਨਾਲ ਕਰਾਉਣੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਸਾਰੀਆਂ ਦੀ ਵੀਡੀਓ 'ਚ ਕਰਾ ਦਾਂਗੇ ਆਪਾਂ। ਕੀ ਹਾਲ ਆ ਜੀ?
ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਹੋ?
ਵਧੀਆ ਵਧੀਆ ਜੀ।
ਹਾਂ, ਇੱਥੋਂ ਕਰ ਲਈਏ ਸ਼ੁਰੂ?
ਹਾਂਜੀ।
ਹਾਂ, ਤੋੜ ਦਿਓ ਇਹਨੂੰ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਦੰਦਾਂ ਦੀ ਖੀਰੀ ਆ ਜੀ।
ਦੰਦਾਂ ਦੀ ਖੀਰੀ ਆ। ਸੂਈ ਕਿੰਨੇ ਕੁ ਦਿਨ ਦੀ ਹੋਊ?
ਪਹਿਲਾ ਸੂਆ। ਸੂਈ ਐ ਮੰਨੋ ਜੀ 15 ਕੁ ਦਿਨ ਦੀ ਹੈਗੀ ਆ।
15 ਕੁ ਦਿਨਾਂ ਦੀ ਸੂਈ ਹੋਈ ਆ ਤੇ ਦੰਦਾਂ 'ਚ ਬਾਈ ਕਹਿੰਦਾ ਖੀਰੀ ਆ। ਕੱਦ ਹੈਗਾ ਇਹਦਾ ਫੁੱਲ ਵੱਡਾ, ਕੱਦ ਛੋਟਾ ਨਹੀਂ ਹੈਗਾ ਕਿਉਂਕਿ ਹਲੇ ਖੀਰੀ ਆ। ਜਿਵੇਂ ਜਿਵੇਂ ਦੰਦਾਂ 'ਚ ਹੋਊ ਕੱਦ ਇਹ ਮੇਰਾ ਖਿਆਲ ਆ ਵੀ HF ਜਿੱਡਾ ਹੀ ਕਰ ਜੂਗੀ, ਕਿਉਂਕਿ ਹੁਣ ਵੀ ਕੱਦ ਇਹਦਾ ਕਾਫੀ ਵੱਡਾ ਆ ਗਿਆ।
ਹਾਂ,
ਦੁੱਧ ਹੁਣ ਕਿੰਨਾ ਕਹੇ ਥੱਲੇ ਬਾਈ?
8 ਕਿਲੋ ਤਿਆਰ ਆ।
8 ਕਿਲੋ ਦੁੱਧ ਹੈਗਾ ਤਿਆਰੀ ਦਾ ਤੇ ਨਾਲ ਇਹਦੇ ਬੱਛੀ ਆ ਹਨਾ। ਬੱਛੀ ਦਾ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ?
ਹਾਂਜੀ, ਬੱਚੀ ਦਾ ਨਹੀਂ ਪਤਾ ਜੀ, ਬੱਚੀ ਪਰ ਚੰਗੀ ਆ।
ਆ ਨਾਲ ਇਹਦੇ ਆ ਗਈ ਬੱਛੀ। ਉਹ ਧੱਕਾ ਥੋੜਾ ਜ਼ਰੂਰ ਕਰਦੇ ਆ। ਕੱਦ ਆ ਗਿਆ ਫੁੱਲ ਵੱਡਾ, ਆਰਡਰ ਆ ਗਿਆ ਬਿਲਕੁਲ ਫਿਕਸ ਆ। ਬੱਛੀ ਤੇ ਵੀ ਮਾਰਦੇ ਗਰੀ ਕੈਮਰਾ ਓਏ, ਆ ਬੱਛੀ ਤੇ ਵੀ ਮਾਰਦੇ ਕੈਮਰਾ। ਨਾਲ ਇਹਦੇ ਸੱਜਣੋ ਆ ਬੱਛੀ ਆ ਤੇ ਬੱਛੀ ਵੀ ਪੂਰੀ ਆਪਾਂ ਕਹਿ ਸਕਦੇ ਆ ਵੀ ਟੌਪ ਕੁਆਲਿਟੀ 'ਚ ਹੀ ਆ, ਕੱਦ ਕਾਠ ਵਾਲੀ ਬਣੂਗੀ ਚੰਗੀ। ਤੇ ਬਾਕੀ ਇਹਦੇ ਕੱਦ ਦਾ ਆਈਡੀਆ ਕਰਾ ਦੀ ਇੱਥੋਂ। ਕੱਦ ਇਹਦਾ ਤੈਨੂੰ ਮੈਂ ਜਿਵੇਂ ਦੱਸਿਆ ਤੁਹਾਨੂੰ ਵੀ ਕੱਦ ਫੁੱਲ ਵੱਡਾ, ਬੇਲ ਬੂਲ ਵੀ ਬਹੁਤ ਆ ਤੇ ਦੁੱਧ ਬਾਈ ਕਹਿੰਦਾ ਹੈਗਾ 8 ਕਿਲੋ, ਦੰਦਾਂ 'ਚ ਹੈਗੀ ਆ ਖੀਰੀ।
ਹਾਂ, ਚਵਾਈ ਦੀ ਓਕੇ ਆ, ਠੰਡੀ ਸੀਲ।
ਚਬਾਈ ਚਬੂਈ ਦੀ ਕਿਵੇਂ ਬਾਈ? ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ 32,000 ਰੁਪਈਆ।
ਰੇਟ 32,000 ਆ, ਮਾਨਤਾਨ ਛੋਟ ਛੱਪਾ ਹੋ ਜਾਊਗਾ।
ਹਾਂਜੀ, ਮਾਨ ਤਾਨ ਹੋਣਗੇ।
ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਉਹਦੇ 'ਚ ਹੋ ਜਾਊਗਾ। ਤੇ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਆ ਗਿਆ ਬਿਲਕੁਲ ਫਿਕਸ, ਕਿਉਂਕਿ ਜਿਵੇਂ ਜਿਵੇਂ ਨੇ ਤੁਹਾਨੂੰ ਦੱਸਿਆ ਮੈਂ ਵੀ ਦੰਦਾਂ 'ਚ ਹੋਊਗੀ, ਕੱਦ ਬਿੱਡ ਤੇ ਬਾਡੀ ਬੂਡੀ ਮਤਲਬ ਕਾਫੀ ਉੱਚੀ ਹੋ ਜੂਗੀ, ਇਹ HF ਦੇ ਗੇੜੀ ਹੋ ਜੂਗੀ।
ਬਹੁਤ
ਤੇ ਹੁਣ ਮਾਰਦੇ ਗਰੀ ਆ 2 ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋੜ ਦੂ ਜੀ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਦੂਜਾ ਸੂਆ ਜੀ।
ਇਹ ਕਿੰਨੇ ਟਾਈਮ ਦੀ ਸੂਈ ਆ?
ਇਹ ਵੀ 10-12 ਦਿਨ ਦੀ ਜੀ।
ਸੂਆ ਦੂਜਾ, 10-12 ਦਿਨਾਂ ਦੀ ਸੂਈ। ਬੱਚਾ ਕੀ ਆ ਨਾਲ ਬਾਈ ਦੇ?
ਇਹਦੇ ਮਗਰ ਬੱਚਾ ਜੀ।
ਇਹਦੇ ਨਾਲ ਆ ਗਿਆ ਮੇਲ ਕਾਫ ਸੱਜਣੋ। ਤੇ ਦੁੱਧ ਇਹਦੇ ਥੱਲੇ ਹੁਣ ਕਿੰਨਾ ਤਿਆਰੀ ਦਾ?
11-12 ਕਿਲੋ ਮੰਨੋ ਜੀ। ਦੁੱਧ ਵੱਧ ਤਿਆਰ ਆ, ਪਰ ਆਪਾਂ 11-12 ਹੀ ਕਹਾਂਗੇ।
11 12, ਠੀਕ ਆ ਗੱਲ ਆ। ਦੁੱਧ ਬਾਈ ਕਹਿੰਦਾ ਕਿਲੋ ਅੱਧਾ ਕਿਲੋ ਵੱਧ ਹੀ ਮਿਲੂਗਾ ਤੇ ਆਪਾਂ ਕਹਿੰਦਾ ਘੱਟ ਹੀ ਦੱਸਾਂਗੇ। ਦੁੱਧ 11-12 ਕਿਲੋ ਰੈਡੀ ਆ ਤੇ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਇਹਨੂੰ ਲੱਗਿਆ ਸੱਜਣੋਂ ਮੱਝਾਂ ਨਾਲ ਦਾ ਬਿਲਕੁਲ, ਕਿਉਂਕਿ ਚਵਾਈ ਇਹਦੀ ਮੋਟੀ ਹੋਊਗੀ ਫੁੱਲ। ਤੇ ਆਰਡਰ ਆ ਗਿਆ ਬਿਲਕੁਲ ਫਿਕਸ, ਕੋਈ ਟੁੱਟਵਾ ਨਹੀਂ। ਆਰਡਰ ਚੰਗਾ ਦਿਖਾਉਂਦੀ ਆ। ਕੱਦ ਕਾਠ ਇਹਦਾ ਉਹਦੇ ਨਾਲੋਂ ਥੋੜਾ ਜਿਹਾ ਛੋਟਾ ਆ ਗਿਆ ਦੂਜੀ ਨਾਲੋਂ, ਕਿਉਂਕਿ ਉਹਦਾ ਕੱਦ ਬੜਾ ਜ਼ਿਆਦਾ ਵੱਡਾ ਆ ਗਿਆ।
ਹਾਂ,
ਇਹਦੇ ਥੱਲੇ ਦੁੱਧ 11-12 ਕਿਲੋ ਰੈਡੀ ਆ ਬਾਈ?
ਹਾਂ, ਤੇ ਰੈਡੀ ਆ, ਵੱਧ ਆ ਦੁੱਧ।
ਚਵਾਈ ਦੀ ਠੀਕ ਹੈ। ਚਵਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਨੇ ਦੋਨੇ।
ਚਵਾਈ ਚ ਵੀ ਮੋਟੀ ਪੂਰੀ।
ਹਾਂ, ਫੁੱਲ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ 38,000।
ਇਹ ਕਿੰਨੇ ਕੁ ਦੀ ਹੋ ਜੂਗੀ ਫਿਕਸ ਜੀ?
ਉਹ ਫਿਕਸ ਰੇਟ ਨੇ, ਮਾਨਤਾ ਨਾ ਮੌਕੇ ਤੇ।
ਠੀਕ ਹੈਗਾ, ਰੇਟ ਸਾਰੀਆਂ ਦੇ ਤਕਰੀਬਨ ਤਕਰੀਬਨ ਫਿਕਸ ਰੇਟ ਕਿਹੜੀ ਹੋਣਗੇ।
ਹਾਂ ਹਾਂ ਜੀ,
ਤੇ ਬਾਕੀ ਇਹਦੇ ਅਡਰ ਤੇ ਮਾਰਦੀ ਮੇਰੀ ਇੱਕ ਵਾਰੀ ਕੈਮਰਾ, ਅਡਰ ਕਿਰਾਂ ਹੋਰ ਚੈੱਕ ਕਰਾ ਦੀ ਉਰੋਂ, ਕਿਉਂਕਿ ਅਡਰ ਵੱਛੀ ਦਾ ਫੁੱਲ ਆ ਤੇ ਬਿਲਕੁਲ ਫਿਕਸ ਅਡਰ ਰੱਖਦੀ ਆ। ਤੇ ਚਵਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ। ਰੇਟ ਇਹਦਾ ਹੈਗਾ ਸੱਜਣੋ 38,000 ਰੁਪਿਆ, ਛੋਟ ਛੱਪਾ ਜਾਂ ਉਹਦੇ ਚ ਮਾੜਾ ਮੋਟਾ ਹੋ ਜੂਗਾ।
ਹਾਂ ਜੀ,
ਤੇ ਹੁਣ ਆ ਕੁਆਲਿਟੀ ਦੇ ਮਾਰਦੇ ਕੈਮਰਾ, ਇਹਦੀ ਕੁਆਲਿਟੀ ਕਬੂਲਟੀ ਬਾਹਲੀ ਟੌਪ ਆ। ਖੜਾਈ ਮਾੜੀ ਉਹਨਾਂ ਨੂੰ ਮੂੰਹ ਕਰਕੇ ਇੱਥੇ ਹੀ, ਕਿਉਂਕਿ ਉਧਰਲੇ ਬੰਨੇ ਖੜਨਾ ਨਹੀਂ ਇਹਨੇ। ਇੱਥੋਂ ਕਰੀ ਇਹਦੀ ਫੇਸ ਕੁਆਲਿਟੀ ਤੇ ਮਾਰਨੀ ਕੈਮਰਾ ਓਏ। ਇਹ ਕਿਸੇ ਚੰਗੇ ਫਾਰਮ ਵਾਲੀ ਵੱਛੀ ਦੇ ਮੁਕਾਬਲੇ ਹੀ ਕਰਦੀ ਆ ਤਕਰੀਬਨ ਤਕਰੀਬਨ, ਤੇ ਵੱਛੀ ਦੀ ਕੁਆਲਿਟੀ ਵੀ ਚੰਗੀ ਆ, ਕੱਦ ਫੁੱਲ ਕਰੂਗੀ ਬਾਈ, ਹਨਾ?
ਹਾਂ ਜੀ, ਕੱਦ ਫੁੱਲ।
ਇਹ ਖੀਰੀ ਹੈ?
ਖੀਰੀ ਵੱਛੀ ਆ,
ਹਾਂ, ਇਹ ਆ ਗਈ ਦੰਦਾਂ 'ਚ ਖੀਰੀ। ਗੱਬਣ ਕਿੰਨੇ ਟਾਈਮ ਦੀ ਆ ਬਾਈ?
50 ਦਿਨਾਂ ਦੀ ਚੈੱਕ ਪਾਸ।
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਵੀ ਤੁਰਦੀਆਂ ਤਾਂ ਨਹੀਂ, ਕਿਉਂਕਿ ਥੋੜਾ ਖੁੱਲੀਆਂ ਆਈਆਂ ਹੋਈਆਂ ਤੇ ਬਾਈ ਵਰਗੇ ਨੇ ਧਲਿਆਰੇ ਪਾਏ ਆ, ਧਲਿਆਰੇ ਦਾ ਥੋੜਾ ਜ਼ਰੂਰ ਮੰਨਦੀਆਂ ਇਹ।
ਇਹ ਖੁੱਲੀਆਂ ਆਈਆਂ ਨੇ ਬਹੁਤ ਹੀ
ਹਾਂ, ਧਲਿਆਰੇ ਕਰਕੇ ਹੀ ਮਤਲਬ ਇਦਾਂ ਤੋਰਾ ਜਿਹਾ ਇਹਨਾਂ ਦਾ ਬਣਿਆ ਨਹੀਂ ਹੋਇਆ ਜੇ। ਜਿੱਦਾਂ ਜਿੱਦਾਂ ਇਹਨਾਂ ਨੂੰ ਆਦਤ ਬਣੂਗੀ ਧਲਿਆਰੇ ਦੀ ਤੇ ਉਦਾਂ ਉਦਾਂ ਫਿਰ ਸਹੀ ਹੋ ਜਾਣਾ ਸਾਰਾ ਸਿਸਟਮ। ਹਾਂ, ਤੇ ਇੱਥੋਂ ਦਿਖਾ ਦੇ ਇਹਦੀ ਫੇਸ ਕੁਆਲਿਟੀ ਦਿਖਾ ਦੇ। ਤੇ ਵੱਛੀ ਆ ਗਈ ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਟੌਪ ਕਲਾਸ 'ਚ ਹੀ ਆ ਗਈ, 100 ਦਾ 100 ਹੀ ਆ ਗਈ ਪਿਓਰ ਜਰਸੀ। ਚਾਹੇ ਤੁਸੀਂ ਮੇਲੇ 'ਚ ਵੀ ਲੈ ਜਾਓ ਯਾਰ, ਮੇਲੇ 'ਚ ਪਾਉਣ ਵਾਲੀ ਵੱਛੀ ਵੀ ਆ।
ਪਿਓਰ ਜਰਸੀ, ਸਾਰੇ ਪਾਸਿਓਂ ਪੂਰੀ ਆ।
ਹਾਂ, ਲੈ ਚੱਲ ਬਾਈ ਐਨੂੰ। ਤੇ ਕੁਆਲਿਟੀ ਕਵੂਲਟੀ ਬਾਕੀ ਤੁਸੀਂ ਮੈਨੂੰ ਸਪੈਸ਼ਲ ਕਮੈਂਟ ਕਰਕੇ ਵੀ ਦੱਸੋ ਵੀ ਇਹਦੀ ਕੁਆਲਿਟੀ ਤੁਹਾਨੂੰ ਵੱਛੀ ਦੀ ਕਿੱਦਾਂ ਦੀ ਲੱਗਦੀ ਆ। ਹੁਣ ਥੋੜਾ ਡਰਦੀ ਆ, ਲੰਬਾਈ ਲੰਬੂਈ ਵੀ ਪੂਰੀ ਆ ਤੇ ਹਲੇ ਖੀਰੀ ਆ, ਕੱਦ ਵਿੱਡ ਵੀ ਇਹਨੇ ਚੰਗਾ ਕਰਨਾ, ਫੁੱਲ ਵੱਡੇ ਕੱਦ 'ਚ ਹੀ ਹੋਊਗੀ। 50 ਦਿਨ ਦੀ ਬਾਈ ਕਹਿੰਦਾ ਇਹ ਹੈਗੀ ਆ ਚੈੱਕ ਪਾਸ। ਉਸ ਚੀਜ਼ ਦੀ ਗਾਰੰਟੀ ਹੋਊ ਬਾਈ ਆਪਣੀ?
ਗਾਰੰਟੀ, ਗਾਰੰਟੀ।
ਹਾਂ, ਚਾਹੇ ਕੋਈ ਆਪਣਾ ਡਾਕਟਰ ਲੈ ਆਵੇ ਜਿਹੜਾ ਸੱਜਣ 50 ਦਿਨ ਦੀ ਚੈੱਕ ਕਰ ਦਿੰਦਾ, ਕਿਉਂਕਿ 50 45 50 ਦਿਨ ਦੀ ਤਕਰੀਬਨ ਹੁਣ ਡਾਕਟਰ ਚੈੱਕ ਕਰ ਹੀ ਦਿੰਦੇ ਨੇ, ਹਰੇਕ ਡਾਕਟਰ ਹੀ ਕਰ ਦਿੰਦਾ ਚੈੱਕ।
ਹਾਂ ਜੀ, ਹਰੇ ਕਰ ਦਿੰਦਾ ਜੀ।
ਇਹਦਾ ਬਾਈ ਜੀ ਕੀ ਰੇਟ ਰਹੂਗਾ ਵੱਛੀ ਦਾ?
ਇਹਦਾ 32,000 ਰੁਪਈਆ ਜੀ।
ਇਹਦਾ 32,000 ਆ ਤੇ ਛੋਟ ਛੂਟ ਉਹਦੇ ਚ ਹੋ ਜੂ। ਜੇ ਕਿਸੇ ਨੇ ਕੋਈ ਜੋੜਾ ਜੋੜਾ ਪਾਉਣਾ ਤਾਂ ਉਹ ਚ ਕੰਸੈਸ਼ਨ ਹੋ ਜੂ।
ਹਾਂਜੀ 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 ਹਾਂਜੀ।
ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ, ਇਹਨੂੰ ਵੀ ਤੋਰ ਦਿਓ ਜੀ। ਬਾਕੀ ਛੋਟੀਆਂ ਆਪਾਂ ਖੜੀਆਂ ਦਿਖਾ ਦਾਂਗੇ। ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਇਹਦੀ ਉਮਰ ਹੈਗੀ ਆ ਜੀ 6 ਮਹੀਨੇ।
ਇਹਦੀ ਕੁਆਲਿਟੀ ਇਸੇ ਨਾਲ ਦੀ ਬਣੂ, ਗੱਬਣ ਨਾਲ ਦੀ ਹੈ ਨਾ।
ਹਾਂ ਜੀ,
ਲੈਗ ਸਕੋਰ ਇਹਦਾ ਵੀ ਚੰਗਾ ਤੇ ਕੁਆਲਿਟੀ ਕਵੂਲਟੀ ਜਿਵੇਂ ਸਟਰਕਚਰ ਆ, ਉੱਤੋਂ ਢਾਂਚਾ ਚੰਗਾ ਮੜਾਊ। ਉਮਰ ਇਹਦੀ ਛੋਟੀ ਆ ਹਜੇ।
ਇੱਕ ਘਰੋਂ ਹੀ ਆਈਆਂ ਨੇ ਦੋਨੇ।
ਠੀਕ ਹੈ ਜੀ, ਬਾ ਮੋੜ ਲਓ ਜੀ ਇੱਥੋਂ। ਤੇ ਇਹਦਾ ਵੀ ਕੱਲੀ ਦਾ ਰੇਟ ਆਪਾਂ ਬਾਈ ਤੋਂ ਕਰਵਾ ਦਿਆਂਗੇ, ਤੇ ਉਹ ਬਾਈ ਕਹਿੰਦਾ ਜਿਹੜੇ ਛੋਟੀਆਂ ਨੇ ਉਹ ਤਿੰਨਾਂ ਦਾ ਰੇਟ ਇਕੱਠਾ ਕਰ ਦੇਣਗੇ। ਤੇ ਬਾਕੀ ਜੇ ਇਹ ਵੀ ਤਿੰਨਾਂ ਦੇ ਨਾਲ ਪਾਉਣੀ ਆ ਕਿਸੇ ਸੱਜਣ ਨੇ ਤਾਂ ਚਾਹੇ ਬਾਈ ਤੋਂ ਤੁਸੀਂ ਚਾਰੇ ਵੀ ਲਿਜਾ ਸਕਦੇ ਹੋ, ਉਹ ਇਹੋ ਜਿਹਾ ਕੰਸੈਸ਼ਨ ਬਾਈ ਹੋਰੀ ਕਰ ਦੇਣਗੇ। ਬਾਈ ਕਮਾਈ ਇਹਨੂੰ ਉਰਲੇ ਬੰਨੇ ਫੇਸ ਤੇ ਮਾਰ ਦੇ ਕਰੀ ਕੈਮਰਾ ਇੱਕ ਵਾਰੀ। ਹਾਂ, ਇੱਕ ਵਾਰੀ ਬਾਈ ਇੱਥੇ ਰੋਕ ਲਓ।
ਹਾਂ, ਇੱਥੋਂ ਇਹਦੀ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਕਿਉਂਕਿ ਸ਼ਕੀਨ ਸ਼ਕੂਨ ਫੁੱਲ ਆ। ਵੱਛੀ ਇਹ ਵੀ ਚੰਗੀ ਤਿਆਰ ਹੋਊਗੀ। ਬੰਦ ਜੀ। ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ 10,000 ਰੁਪਈਆ ਜੀ।
ਇਹਦਾ ਰੇਟ ਰਹੂਗਾ ਬਾਈ ਕਹਿੰਦਾ 10,000, ਮਾਣ ਤਾਣ ਉਹਦੇ ਚ ਕਰ ਦਾਂਗੇ। ਤੇ ਕੁਆਲਿਟੀ ਕਬੂਲਟੀ ਹੈਗੀ ਆ ਪੂਰੀ ਟੌਪ ਦੀ ਜਮਾਨ। ਤੇ ਹੁਣ ਮਾਰਦੇ ਅਗਲੀ ਵੱਛੀ ਤੇ। ਇਹਨਾਂ ਦੀ ਉਮਰ ਮੈਂ ਕਹਿੰਦਾ ਛੋਟੀ ਹੋਊ ਬਾਈ,
ਹਾਂ, ਇਹ 2-2 ਮਹੀਨੇ ਦੇ ਨੇ, ਉਹ 1.5 ਮਹੀਨੇ ਦੀ ਆ।
ਸਿਰਫ 2 ਮਹੀਨਿਆਂ ਦੀਆਂ।
ਹਾਂਜੀ।
ਇਹ ਵਾਲੀਆਂ ਨਿੱਕੀਆਂ ਜਿਹੀਆਂ ਲਿਆ ਯਾਰ ਕਿਧਰੋਂ ਹਨਾ।
ਹੂੰ।
ਹਾਂ, ਫੇਸ ਕੁਆਲਿਟੀ ਚੈੱਕ ਕਰਾ ਲਈ ਯਾਰੀ ਇੱਧਰਲੇ ਬੰਨੇ ਕਰੀ ਬਾਈ ਫੇਸ ਉਧਰ ਉਹਨਾਂ ਦੀ, ਕਿਉਂਕਿ ਫੇਸ ਕੁਆਲਿਟੀ ਮੇਨ ਚੀਜ਼ ਹੁੰਦੀ ਆ। ਹਾਂ, ਇੱਥੋਂ ਫੇਸ ਤੇ ਕੈਮਰਾ ਮਾਰਦੇ, ਕੁਆਲਿਟੀ ਕਬੂਲਟੀ ਚੰਗੀ ਬਣੂਗੀ ਇਹਨਾਂ ਦੀ ਵੀ। ਤੇ ਉਹ ਵੱਛੀ ਵੀ ਚੈੱਕ ਕਰ ਸਕਦੇ ਹੋ। ਵੱਛੀਆਂ ਸਾਰੀਆਂ ਚੰਗੀਆਂ ਬਾਈ ਕੋਲ ਜਿੰਨੀਆਂ ਲੈ ਕੇ ਆਇਆ। ਇਹਨਾਂ ਤਿੰਨਾਂ ਦਾ ਕੀ ਰੇਟ ਰਹੂਗਾ?
ਇਹ ਤਾਂ ਨਾ ਇਹ 12,000 ਦੀਆਂ ਜੀ।
ਇਹ ਤਿੰਨਾਂ ਦਾ ਰੇਟ ਰਹੂਗਾ 12,000, ਮਾਨਤਾਨ ਉਹ ਚੋਂ ਕਰ ਦਾਂਗੇ ਨਾ।
ਹਾਂਜੀ ਹਾਂਜੀ।
ਆ ਮਾਨਤਾਨ ਛੋਟ ਛੱਪਾ ਉਹਦੇ ਚ ਹੋ ਜਾਊਗਾ। ਨੰਬਰ ਬੋਲ ਦਿਓ ਜੀ।
98036 05888।
ਹਾਂਜੀ। 9803605888, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।